ਸਾਹਿਬ ਜੀ ਜੋ ਮਿਸ਼ਾਤ ਮੈਂ ਜਦੋਂ ਵੀ ਕੀ ਸਾਲ ਦੇ ਜੀਡੀਪੀ ਤੋਂ ਸਾਡੇ ਸ਼੍ਰੀ ਕਨਵਿਸੀ ਨਿਰਧੀਆਂ ਹਜਰਤਾ ਨੇ ਕਿ ਮਾੜੇ ਅਫਸਰ ਦੇ ਕਾਬੂ ਪਰ ਗੈਰਕਾਨੂੰਨ ਜਿਹੜੂ ਮਾੜਾ ਮਾਰਗ ਕਰੀਮ ਕਰਦਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕੋਈ ਹੈ ਕਿ ਆਪਣੇ ਸਬ ਚੇਦਰੀਕ ਨੂੰ ਕਿਸ਼ਨ ਥਾਪਾ ਨਾਮ ਦਾ ਇੱਕ ਲੜਕਾ ਹੈਗਾ 20 ਸਾਲ ਦਾ ਉਹ ਆਪਣੇ ਆਪਣੀ ਦੋਸਤਾਂ ਦੇ ਨਾਲ ਕ੍ਰਿਕਟ ਖੇਡ ਰਿਆ ਸੀਗਾ ਜਿਹਨਾਂ ਦਾ ਵੱਡੂ ਮੂਟੀ ਪਹਿਲਾਂ ਲੜਾਈ ਸੀਗੀ ਇਹ ਜਿਹੜੇ ਛੱਜ ਜਾਣੇ ਹੈਗੇ ਇਹਨਾਂ ਚ ਰਾਜੀੂ ਰਾਣਾ ਲਲਤ ਲਲਤ ਸ਼ਰਮਾ ਮੁਹੰਮਦ ਜਾਨ ਖਾਨ ਐਂ ਚੌਥਾ ਸੀ ਸ਼ਿਮੂ ਰਾਜੀ ਇਹਨਾਂ ਇਹਨਾਂ ਅੱਧਾ ਜਾਣੇ ਹੋਰ ਵੀ ਇਹਦੇ ਨਾਮ ਜਿਹੜੇ ਦੋਸਤ ਨਾਲ ਹੁੰਦੇ ਹੈਗੇ ਉਹਨਾਂ ਦਾ ਆਪਣੇ ਜੱਖਾ ਆਪਣੇ ਸਾਹਮਣੇ ਆਉਗੇ ਪਛਾਣ ਹੋ ਜਾਣਗੇ ਇਹਨਾਂ ਦਾ ਜਰੂਰ ਕ੍ਰਿਕਟ ਖੇਡ ਦੇ ਖੇਡ ਦੇ ਇਹਨਾਂ ਦਾ ਆਪਸ ਤਕਰਾਰ ਹੋ ਗਿਆ ਇਹਨਾਂ ਨੇ ਅੱਜ ਦੇ ਜ਼ਿਆਦਾ ਬਦਖਾ ਰਹਿਆ ਜਿਵੇਂ ਸਾਈਕਲ ਦੀ ਗਰਾਰੀ ਜਿਹੜੀ ਯੂਨਲ ਸੈਕਿਉਰਿਟੀ ਤੋਂ ਮਦਦ ਹੁੰਦਾ ਹੈ ਅਤੀ ਵੱਡੀ ਹੋਈ ਆ ਇਹਦੇ ਨਾਲ ਤੇ ਦੂਜਾ ਜਿਹੜੀ ਅੱਧੀ ਗਰਾਰੀਆ ਉਹਦਣ ਵਾਲੀ ਇਹ 1000 ਵੱਡਿਆ ਆ ਇਹਨਾਂ ਇਹਦੇ ਸਿਰ ਜ਼ਿਆਦਾ ਲੈਣਾ ਜਿਸ ਨੂੰ ਮੇਰੇ ਤੇ ਵਾਰ ਕੀਤਾ ਤੇ ਔਰ ਇਹਦੀ ਮੌਕੇ ਦੀ ਕਾਫੀ ਗੰਭੀਰ ਹੁੰ ਜਗੀਆਂ ਹੋ ਗਿਆ ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰ ਜਿੰਨਾ ਕਿ ਇਲਾਜ ਕਰ ਸਕਦੇ ਸੀ ਚਾ ਵੱਡੇ ਜੀ ਡੈਥ ਹੋ ਗਈ ਸਾਡੀ ਇੰਸਟੀਚੂਟ 6 ਨੰਬਰ ਤੇ ਜਿਹੜਾ ਸਾਡੇ ਛੇ ਗੁਰੂ ਚਾਰਜ ਨੇ ਇਹਨਾਂ ਨੇ ਮੀਟ ਕੀਤੀ ਔਰ ਥੋੜੇ ਜਿਹੇ ਔਰ ਸੇਮ ਡੇ ਕੱਲ ਕੱਲ ਦੇ ਵਿੱਚ ਹੀ ਇਹਨਾਂ ਨੇ ਕਾਲੀ ਐਫ ਆਈ ਆਰ ਹੋਈ ਔਰ ਕੱਲ ਕੱਲ ਦੇ ਵਿੱਚ ਇਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਕੇ ਕਾਮਯਾਬੀ ਹਾਸਲ ਕਰਦੀ ਆ ਦੋ ਜਣੇ ਬਾਈ ਨੇ ਅਰੇਸਟ ਹੋਣੇ ਬਾਕੀ ਰਹਿ ਗਏ ਨੇ ਜਿਨ੍ਹਾਂ ਦੇ ਇੱਕ ਦਾ ਨਾਮ ਹੈ ਸ਼ਿਵਮਨ ਰਾਜਪੂਰ ਦੂਜਾ ਹੈਗਾ ਮਹਮੂਦ ਜਾਫਰ ਇਹ ਸਾਰੇ ਜਿਹੜਾ ਐਪੀਸੋਡ ਆ ਇਹਦਾ ਮੇਨ ਜਿਹੜਾ ਕਿੰਗ ਪਿੰਜ ਜਾਂ ਪਲੈਨਰ ਲਾ ਲੀਏ ਮੁਹੰਮਦ ਜਾਬਰ ਖਾਨਾ ਗੁਰੂ ਉਹਨਾਂ ਹੀ ਸਾਰੇ ਸ਼ਨਾਖਤ ਰਹੀ ਸੀ ਇਹਦੇ ਵਿਸ਼ੇ ਇਹਦੀ ਵਜ੍ਹਾ ਰਿੰਦਿਸ਼ ਕਹਿ ਸਕਦੇ ਹਾਂ ਲਲਿਤ ਸ਼ਰਮਾ ਨੂੰ ਮੁਹੰਮਦ ਜਾਬਰ ਖਾਨ ਨੇ ਕਿਤੇ ਕੋਈ ਖੂਬ ਮਾਨੂਰੀ ਕਰਦੇ ਕੋਈ ਲਿਖ ਲਿਆ ਸੀਗਾ ਪਰ ਲਲਿਤ ਸ਼ਰਮਾ ਇਸ ਗੱਲ ਦੀ ਜਿਹੜਾ ਮੁੰਡਾ ਕਿਸ਼ਨ ਥਾਪਾਇਆ ਇਹਨੂੰ ਮਾੜੀ ਮੁੱਢੀ ਬਾਤ ਕਰਦੇ ਦੇਖ ਲਿਆ ਸੀਗਾ ਕਿ ਤੱਕ ਆਪਣੇ ਇਹਨੂੰ ਲਲਿਤ ਸ਼ਰਮਾ ਨੇ ਉੱਲੰਧ ਸ਼ਰਮ ਨੂੰ ਇਹ ਕਹਿ ਰਿਹਾ ਸੀ ਕਿ ਜੇ ਕੇ ਇਹਨੂੰ ਦੱਸੇਗਾ ਤਾਂ ਨੁਕਸਾਨ ਕਰੂਗਾ ਹੌਲੀ-ਹੌਲੀ ਇਹਨੇ ਤਕਰਾਰ ਵਾਧਦੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਇਹ ਕਿ ਕਈ ਲੋਕਾਂ ਨੂੰ ਫਾਇਰ ਕੀਤਾ ਲਦ ਸ਼ਰਮ ਨੂੰ ਲੱਗਿਆ ਕਿ ਸ਼ਾਇਦ ਇਹਨੇ ਇਹ ਗੱਲ ਲੋਕਾਂ ਨੂੰ ਬੁਲਾਈ ਆ ਕੋਰਟ 'ਚ ਇਹ ਰਜਿਸਟ੍ਰੇਸ਼ਨ ਚੱਲਦੇ ਆ ਜਾਂ ਖੇਡ ਦੇ ਦੌਰਾਨ ਇਹਨੇ ਕਿਸ ਮੁੰਡੇ ਦਾ ਮਰਡਰ ਕਰਤਾ ਕਤਲਦਾਨ ਕਦਮਾਂ ਦਰਜ ਹੋ ਕਿਆ ਵਾ ਦੋ ਜਣਿਆਂ ਦੀ ਅਰੈਸਟ ਹੈਗੀ ਆ ਜੀ ਬਾਕੀਆਂ ਦੀ ਅਰੈਸਟ ਦੀ ਰੀਡ ਚੁੱਕੇ ਜਾ ਰਹੇ ਆ ਬਹੁਤ ਹੋਰ ਵਧੀਆ ਸ਼ਲਾਕਾਂ ਨੂੰ ਕੰਮ ਕੀਤਾ ਜੀ ਸਤਿ ਸ਼੍ਰੀ ਅਕਾਲ ਜਰਮ ਨੇ ਜਿਹੜੇ ਇਨਾਮ ਮਿਲਿਆ ਨੇ ਇਸ ਇਸ ਤੋਂ ਇਲਾਵਾ ਦੋ ਹੋਰ ਦਾ ਨਾਲ ਸੱਤ ਮਾਰੀਆਂ ਸੀਗੀਆਂ ਉਹਦੇ ਜ਼ਿਆਦਾਤਰ ਮੁੰਡੇ ਦੇ 6 ਤੋਂ 8 ਦਾ ਸੱਟਾ ਹੈਗੀਆਂ ਨੇ ਉਹਦਾ ਜੇ ਪੋਸਮਾਨ ਹੋ ਗਿਆ ਅਜੇ ਅਜੇ ਸਿਕਾਰ ਹੋਣ ਦੀ ਆਸ ਹੈਗੀ ਆ ਉਹਦੇ ਘਰ ਦੇ ਆ ਗਏ ਨੇ ਆ ਦਾ ਵੀ ਬਰਬਦ ਹੋ ਗਏ ਨੇ ਜਿਨ੍ਹਾਂ ਨੇ ਉਹ ਵੱਡਿਆਂ ਉੱਤੇ ਬੜੇ ਬੁਰੀ ਤਰ੍ਹਾਂ ਨਾਲ ਜਾਰਮਨ ਤਰੀਕੇ ਨਾਲ ਕਦਰ ਕੀਤਾ ਗਿਆ ਵਾ ਜਿਹੜਾ ਸਾਡੇ ਐਸਟੀਯੂ ਸ਼ਹੀਦ ਨੂੰ ਪ੍ਰੀਸ ਕਰਕੇ ਮੁਕਤੀ ਦੇ ਬੰਦਿਆਂ ਨੂੰ ਟਾਈਮ ਨਾਲ ਵਿਸਤਾਰ ਕਰਨਿਆ ਭਗਤੀ ਤੇ